ਪਾਠ ਦਸਵਾਂ, ਗੁਲਦਸਤਾ। ਉਦੇਸ਼: ਮਿਲ ਜੁਲ ਕੇ ਰਹਿਣਾ, ਇੱਕ ਦੂਸਰੇ ਦੇ ਸਹਿਯੋਗ ਨਾਲ ਵਿਕਾਸ ਵੱਲ ਜਾਇਆ ਜਾ ਸਕਦਾ ਹੈ। ਅੱਜ ਮਨਮੋਹਨ ਬਹੁਤ ਖੁਸ਼ ਸੀ ਕਿਉਂਕਿ ਉਸਦੇ ਨਾਨੀ ਜੀ ਦਾ ਜਨਮ ਦਿਨ ਸੀ। ਸਾਰੇ ਘਰ ਨੂੰ ਉਸਨੇ ਆਪਣੇ ਹੱਥਾਂ ਨਾਲ ਸਜਾਇਆ ਸੀ। ਨਾਨੀ ਜੀ ਨਾਲ ਉਸਦਾ ਬਹੁਤ ਪਿਆਰ ਸੀ। ਕੁਝ ਰਿਸ਼ਤੇਦਾਰ ਅਤੇ ਆਂਢ ਗੁਆਂਢ ਤੋਂ ਵੀ ਕੁਝ ਲੋਕ ਆਏ ਹੋਏ ਸਨ। ਸਾਰੇ ਲੋਕ ਉਹਨਾਂ ਨੂੰ ਸੁਗਾਤ ਦੇ ਰੂਪ ਵਿੱਚ ਕੁਝ ਨਾ ਕੁਝ ਦੇ ਰਹੇ ਸਨ। ਮਨਮੋਹਨ ਨੇ ਬਹੁਤ ਸੁੰਦਰ ਫੁੱਲਾਂ ਦਾ ਗੁਲਦਸਤਾ ਆਪਣੀ ਨਾਨੀ ਜੀ ਨੂੰ ਭੇਂਟ ਕੀਤਾ। ਫੁੱਲਾਂ ਦੀ ਖੁਸ਼ਬੂ ਨਾਲ ਸਾਰਾ ਘਰ ਮਹਿਕ ਗਿਆ ਸੀ। ਨਾਨੀ ਜੀ ਨੇ ਮਨਮੋਹਨ ਨੂੰ ਗਲੇ ਨਾਲ ਲਗਾ ਲਿਆ ਅਤੇ ਕਹਿਣ ਲੱਗੇ, ਮਨਮੋਹਨ, ਤੇਰੀ ਸੁਗਾਤ ਤੇ ਮੈਨੂੰ ਬਹੁਤ ਪਸੰਦ ਆਈ ਹੈ। ਕਿੰਨੇ ਸੋਹਣੇ ਨੇ ਇਹ ਫੁੱਲ, ਬਿਲਕੁਲ ਤਾਜ਼ੇ।
ਨਾਨੀ ਜੀ, ਤੁਸੀਂ ਵੀ ਤਾਂ ਫੁੱਲਾਂ ਵਾਂਗ ਹੀ ਆਪਣੇ ਪਿਆਰ ਨਾਲ ਘਰ ਨੂੰ ਮਹਿਕਾ ਕੇ ਰੱਖਿਆ ਹੈ।
ਮਨਮੋਹਨ, ਕੀ ਤੈਨੂੰ ਪਤਾ ਹੈ ਕਿ ਬਹੁਤ ਸਮਾਂ ਪਹਿਲਾਂ ਗੁਲਦਸਤਾ ਨਹੀਂ ਸੀ ਬਣਦਾ, ਕਿਉਂਕਿ ਇਹ ਸਾਰੇ ਫੁੱਲ ਆਪਸ ਵਿੱਚ ਲੜਦੇ ਝਗੜਦੇ ਰਹਿੰਦੇ ਸਨ?
ਉਹ ਕਿਉਂ?
ਮਨਮੋਹਨ ਬੋਲਿਆ। ਨਾਨੀ ਜੀ ਬੋਲੇ, ਮੈਨੂੰ ਤਾਂ ਫੁੱਲ ਬੜੇ ਪਿਆਰੇ ਲੱਗਦੇ ਹਨ ਅਤੇ ਜਦੋਂ ਇਹਨਾਂ ਦਾ ਗੁਲਦਸਤਾ ਬਣ ਜਾਂਦਾ ਹੈ ਤਾਂ ਇਹਨਾਂ ਦੀ ਖੂਬਸੂਰਤੀ ਨੂੰ ਚਾਰ ਚੰਨ ਲੱਗ ਜਾਂਦੇ ਹਨ।
ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਕਿ ਇਹਨਾਂ ਦਾ ਗੁਲਦਸਤਾ ਕਿਉਂ ਨਹੀਂ ਸੀ ਬਣਦਾ?
ਮਨਮੋਹਨ ਨੇ ਬੜੇ ਉਤਸ਼ਾਹ ਨਾਲ ਪੁੱਛਿਆ। ਮੈਂ ਰਾਤ ਨੂੰ ਕਹਾਣੀ ਸੁਣਾਉਣ ਦੀ ਥਾਂ ਅੱਜ ਤੈਨੂੰ ਇਸ ਬਾਰੇ ਹੀ ਦੱਸਾਂਗੀ, ਨਾਨੀ ਜੀ ਬੋਲੇ। ਜਦੋਂ ਸਾਰੇ ਮਹਿਮਾਨ ਚਲੇ ਗਏ, ਮਨਮੋਹਨ ਨਾਨੀ ਜੀ ਦੇ ਦੁਆਲੇ ਹੋ ਗਿਆ।
ਚਲੋ ਨਾਨੀ ਜੀ, ਹੁਣ ਦੱਸੋ, ਪਹਿਲਾਂ ਗੁਲਦਸਤਾ ਕਿਉਂ ਨਹੀਂ ਸੀ ਬਣ ਸਕਦਾ?
ਚੱਲ ਸੁਣ ਫਿਰ। ਇਹ ਸਾਰੇ ਫੁੱਲ ਇੱਕ ਹੀ ਰਾਜੇ ਦੀ ਸੰਤਾਨ ਸਨ। ਸ਼ੁਰੂ-ਸ਼ੁਰੂ ਵਿੱਚ ਇਹ ਸਾਰੇ ਲੜਨ ਲੱਗੇ, ਸਾਰੇ ਆਪਣੀ ਵਡਿਆਈ ਕਰਨ ਲੱਗੇ। ਕਮਲ ਦਾ ਫੁੱਲ ਕਹਿਣ ਲੱਗਾ, ਸਭ ਤੋਂ ਸੁੰਦਰ ਮੈਂ ਹਾਂ, ਮੈਂ ਸੰਸਾਰ ਦੇ ਸਾਰੇ ਹਿੱਸਿਆਂ ਵਿੱਚ ਖਿੜਦਾ ਹਾਂ। ਇੱਥੋਂ ਤੱਕ ਕਿ ਲਕਸ਼ਮੀ ਮਾਤਾ ਵੀ ਮੇਰੇ ਉੱਪਰ ਹੀ ਬਿਰਾਜਮਾਨ ਹੁੰਦੀ ਹੈ। ਗੇਂਦਾ ਬੋਲਿਆ।
ਮੇਰੀ ਸੁੰਦਰਤਾ ਦਾ ਤਾਂ ਕੀ ਹੀ ਕਹਿਣਾ, ਲੋਕ ਮੈਨੂੰ ਆਪਣੇ ਘਰਾਂ ਦੇ ਲਾਅਨ ਵਿੱਚ ਸਜਾਉਂਦੇ ਹਨ। ਫੁੱਲਾਂ ਨੂੰ ਵੀ ਆਪਣੇ ਤੇ ਬੜਾ ਹੰਕਾਰ ਹੈ ਨਾਨੀ ਮਾਂ।
ਮਨਮੋਹਨ ਬੋਲਿਆ, ਹਾਂ ਬੇਟਾ, ਤੂੰ ਚਮੇਲੀ ਦੇ ਫੁੱਲ ਦੀ ਤਾਂ ਸੁਣ, ਉਹ ਕੀ ਕਹਿੰਦਾ ਹੈ। ਚਮੇਲੀ ਦਾ ਫੁੱਲ ਬੋਲਿਆ, ਮੈਨੂੰ ਫਾਰਸੀ ਭਾਸ਼ਾ ਵਿੱਚ ਜੈਸਮਿਨ ਕਹਿੰਦੇ ਹਨ, ਜਿਸ ਦਾ ਅਰਥ ਹੁੰਦਾ ਹੈ ਪ੍ਰਭੂ ਦੀ ਦੇਣ। ਮੈਨੂੰ ਤਾਂ ਸੁਗਾਤ ਦੇ ਰੂਪ ਵਿੱਚ ਪਰਮਾਤਮਾ ਨੇ ਧਰਤੀ ਵਾਸੀਆਂ ਨੂੰ ਦਿੱਤਾ ਹੈ। ਮੈਂ ਆਪਣੀ ਖੁਸ਼ਬੂ ਲਈ ਪ੍ਰਸਿੱਧ ਹਾਂ। ਗੁਲਾਬ ਕਿਤੇ ਘੱਟ ਸੀ, ਉਹ ਬੋਲਿਆ।
ਮੈਨੂੰ ਤਾਂ ਫੁੱਲਾਂ ਦਾ ਰਾਜਾ ਕਹਿੰਦੇ ਹਨ। ਮੈਂ ਦੁਨੀਆ ਦਾ ਸਭ ਤੋਂ ਖੂਬਸੂਰਤ ਫੁੱਲ ਹਾਂ, ਪਿਆਰ ਦੀ ਨਿਸ਼ਾਨੀ ਹਾਂ।
ਸਾਰੇ ਆਪਸ ਵਿੱਚ ਝਗੜ ਰਹੇ ਸਨ ਤਾਂ ਉੱਥੇ ਇੱਕ ਪਰੀ ਆ ਪਹੁੰਚੀ। ਕਹਿਣ ਲੱਗੀ, ਤੁਸੀਂ ਸਾਰੇ ਹੀ ਖੂਬਸੂਰਤ ਅਤੇ ਉਪਯੋਗੀ ਹੋ। ਇਕੱਠੇ ਮਿਲ ਕੇ ਰਹੋਗੇ, ਇੰਨੇ ਸੁੰਦਰ ਲੱਗੋਗੇ ਕਿ ਸਾਰੇ ਦੇਖਦੇ ਹੀ ਰਹਿ ਜਾਣਗੇ। ਸਾਰਿਆਂ ਨੇ ਪਰੀ ਦਾ ਕਹਿਣਾ ਮੰਨ ਲਿਆ। ਸਾਰੇ ਇੱਕ ਦੂਸਰੇ ਦੇ ਗਲੇ ਮਿਲੇ ਅਤੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਜਦੋਂ ਇਹ ਸਾਰੇ ਇਕੱਠੇ ਮਿਲ ਜਾਂਦੇ ਹਨ ਤਾਂ ਇੱਕ ਖੂਬਸੂਰਤ ਗੁਲਦਸਤਾ ਬਣ ਜਾਂਦਾ ਹੈ, ਜਿਸ ਨੂੰ ਕਿ ਸਾਰੇ ਖੁਸ਼ੀ ਦੇ ਮੌਕੇ ਸੌਗਾਤ ਦੇ ਰੂਪ ਵਿੱਚ ਇੱਕ ਦੂਸਰੇ ਨੂੰ ਦਿੰਦੇ ਹਨ।
ਨਾਨੀ ਮਾਂ, ਇਹ ਤਾਂ ਮੈਨੂੰ ਅੱਜ ਪਤਾ ਚੱਲਿਆ ਕਿ ਗੁਲਦਸਤਾ ਕਿਵੇਂ ਬਣਿਆ। ਨਾਲੇ ਇਹ ਵੀ ਪਤਾ ਚੱਲਿਆ ਕਿ ਇਕੱਠੇ ਰਹਿਣ ਨਾਲ ਕਿਵੇਂ ਦੁਨੀਆ ਬਦਲ ਜਾਂਦੀ ਹੈ। ਭਾਈਚਾਰੇ ਦਾ ਅਰਥ ਸਮਝ ਆ ਜਾਂਦਾ ਹੈ। ਪਿਆਰ ਹੋਣ ਨਾਲ ਮਾਹੌਲ ਸੁਖਾਵਾਂ ਬਣ ਜਾਂਦਾ ਹੈ।
ਹਾਂ ਪੁੱਤਰ, ਮੈਨੂੰ ਬਹੁਤ ਚੰਗਾ ਲੱਗਿਆ ਕਿ ਤੂੰ ਇਸ ਦੇ ਅੰਦਰੂਨੀ ਭਾਵ ਨੂੰ ਸਮਝ ਗਿਆ ਏਂ। ਫਿਰ ਦੋਵੇਂ ਨਾਨੀ ਅਤੇ ਦੋਹਤਾ ਗੱਲਾਂ ਕਰਦੇ ਕਰਦੇ ਸੌਂ ਗਏ। ਕੀ ਸਿੱਖਿਆ? ਏਕਤਾ ਦਾ ਮਹੱਤਵ, ਆਪਸ ਵਿੱਚ ਮਿਲ ਜੁਲ ਕੇ ਰਹਿਣਾ, ਆਪਣੀ ਯੋਗਤਾ ਦੇ ਨਾਲ-ਨਾਲ ਦੂਸਰੇ ਦੀ ਯੋਗਤਾ ਨੂੰ ਵੀ ਮਹੱਤਵ ਦੇਣਾ।